ਮਿੱਤਰੋ, ਜੇ ਵਿਆਹ ਵਾਸਤੇ ਤੁਸੀਂ ਗੱਡੀ ਬੁੱਕ ਕਰਨਾ ਚਾਹੁੰਦੇ ਆ, ਮੈਨੂੰ ਬੜੀ ਵਧੀਆ ਗੱਡੀ ਲੱਗੀ ਯਾਰ। ਲੁੱਕ ਵਾਈਜ਼ ਬੜੀ ਘੈਂਟ ਆ, ਡਿਫਰੈਂਟ ਆ, ਇੱਕ ਮਹਾਰਾਜਾ ਵਾਲੀ ਫੀਲਿੰਗ ਦਿੰਦੀ ਆ। ਤੇ ਆਹ ਦੇਖੋ ਹਾਰਨ, ਵੀਰੇ ਆਇਓ ਮਾੜਾ ਜਿਹਾ, ਆਹ ਕੀ ਹਾਰਨ ਆਈਂ ਮਾਰਨਾ ਪੈਂਦਾ ਇਹਦਾ?
ਹਾਰਨ ਇਹਦੇ 'ਚ ਇਹ ਵੀ ਹੈਗਾ ਜੀ। ਇਹ ਤਾਂ ਦੇਖੋ ਵੀ ਇਹਦੇ ਵਿੱਚ ਇਦਾਂ ਵਾ ਜੀ, ਜਿਹੜਾ ਲਾੜਾ ਹੋਊਗਾ ਉਹਦੀ ਚੋਇਸ ਉੱਪਰ ਆ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਇਹਦਾ ਮੈਂ ਮਤਲਬ ਕੰਟੇ ਸ਼ੁਰੂ।
ਇਹ ਲਾੜਾ ਵਾ ਜੀ। ਵੀ ਵੱਜਦਾ ਜੀ।
ਦੂਜਾ ਕਿਵੇਂ ਵੱਜਦਾ ਵਾ?
ਦੂਜਾ ਇੱਥੋਂ ਜੀ।
ਅੱਛਾ, ਟ੍ਰੇਨ ਵਾਂਗੂ ਹਾਰਨ ਵੱਜਦਾ ਨਾ, ਬੜੀ ਘੈਂਟ ਫੀਲਿੰਗ ਆਉਂਦੀ ਆ।
ਹਾਂਜੀ।
ਤੇ ਵੀਰੇ, ਇਹਦੇ ਵਿੱਚ ਜਿਵੇਂ ਹੁਣ ਜੇ ਕਿਸੇ ਨੇ ਗੱਡੀ ਬੁੱਕ ਕਰਵਾਉਣੀ ਆ, ਕਈ ਕਹਿ ਦਿੰਦੇ ਆ ਵੀ ਯਾਰ ਇਹਦੇ ਵਿੱਚ ਡਸਟ ਵਗੈਰਾ ਪੈਂਦੀ ਆ, ਨੇੜੇ ਨੇੜੇ ਵਾਸਤੇ ਹੁੰਦੀਆਂ ਵਾ, ਤਾਂ ਇਹ ਤਾਂ ਓਪਨ ਹੀ ਆ।
ਹਾਂਜੀ, ਨਹੀਂ ਨਹੀਂ ਵੀਰੇ, ਇਹਦੇ ਵਿੱਚ ਕੋਈ ਤਾਂ ਦਿੱਕਤ ਵਾਲੀ ਹੈ ਨਹੀਂ ਗੀ, ਇਹ ਸਾਰੀ ਚੀਜ਼ ਤੋਂ ਕਵਰ ਹੋ ਜਾਂਦੀ ਆ।
ਅੱਛਾ, ਸਾਰੀ ਕਵਰ ਹੋ ਜਾਣੀ ਆ, ਮਤਲਬ ਜਿੰਨੀ ਦੂਰ ਮਰਜ਼ੀ ਲੈ ਜਾਓ ਤਾਂ ਕੋਈ ਇਸ਼ੂ ਨਹੀਂ।
ਹਾਂਜੀ, ਕਵਰ ਹੋ ਜਾਂਦੀ ਪ੍ਰੋਪਰ। ਹਾਂਜੀ ਹਾਂਜੀ, ਉਹਦਾ ਕੋਈ ਇਸ਼ੂ ਨਹੀਂ ਗਾ ਜੀ।
ਓਕੇ,
ਹਾਂਜੀ, ਇਹ ਸਾਰੀ ਕਵਰ ਹੋ ਜਾਂਦੀ ਹੈ, ਉਹਦਾ ਕੋਈ ਇਸ਼ੂ ਨਹੀਂ।
ਕਰਤੇ ਸ਼ੁਰੂ ਬਈ, ਅੰਦਰ ਵੜ ਕੇ ਬੈਠ ਕੇ ਵੇਖ ਲਈਏ।
ਹਾਂਜੀ ਹਾਂਜੀ, ਜ਼ਰੂਰ ਜੀ।
ਅੱਛਾ, ਵੀ ਕਿਵੇਂ ਫੀਲਿੰਗ ਆਉਂਦੀ ਹੋਊ, ਆਪਾਂ ਵੀ ਮੈਂ ਕਿਹਾ ਕਰ ਲਈਏ ਹਿਸਾਬ ਦਾ।
ਲੋ ਲੋ।
ਬਈ ਗੱਡੀ ਤਾਂ ਬਹੁਤ ਵਧੀਆ ਵਾ, ਜਚੀ ਆ।
ਹਾਂਜੀ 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 ਹਾਂਜੀ,
ਤੇ ਅਸੀਂ ਵੀ ਬਹੁਤ ਵਧੀਆ ਵਾ, ਜਚੀ ਆ। ਤੇ ਅਸੀਂ ਵੀ ਸੋਚਿਆ ਵੀ ਕੈਮਰਾਮੈਨ ਸਾਡਾ ਜੇ ਵਿਆਹ ਨਾਲ ਉਹਦੇ ਵਾਸਤੇ ਬੁੱਕ ਕਰ ਲਾਂਗੇ।
ਜ਼ਰੂਰ ਕਰ ਲਓ, ਐਡਵਾਂਸ ਬੁਕਿੰਗ ਕਰ ਲੈਂਦੇ ਆ ਜੀ।
ਹਾਂ, ਤੇ ਪਰ ਜੇ ਕਿਸੇ ਬੰਦੇ ਨੇ ਬੁੱਕ ਕਰਵਾਉਣੀ ਹੋਵੇ ਤੇ ਇਹ ਵੈਡਿੰਗ ਵਾਸਤੇ ਵੀ ਤੇ ਪ੍ਰੀ ਵੈਡਿੰਗ ਵਾਸਤੇ ਵੀ?
ਹੋਰ ਦੱਸੋ। ਹਾਂਜੀ ਹਾਂਜੀ, ਇਹ ਵੈਡਿੰਗ ਵਾਸਤੇ, ਪ੍ਰੀ ਵੈਡਿੰਗ ਵਾਸਤੇ, ਫੋਟੋ ਸ਼ੂਟ ਵਾਸਤੇ, ਨਿਊ ਬੇਬੀ ਬੋਰਨ ਦੀ ਐਂਟਰੀ ਵਾਸਤੇ, ਤੁਹਾਡੀ ਕੋਈ ਵੀ ਹੈਪੀਨੈਸ ਮੂਮੈਂਟ ਹੋਵੇ ਉਹਦੇ ਵਾਸਤੇ ਤੁਸੀਂ ਇਹ ਗੱਡੀ ਨੂੰ ਵਰਤ ਸਕਦੇ ਹੋ ਜੀ।
ਅੱਛਾ, ਮਤਲਬ ਇਹ ਨਹੀਂ ਵੀ ਸਾਰੀ ਘੰਟਾ 2 ਘੰਟੇ ਜਿੰਨਾ ਟਾਈਮ ਚਾਹੀਦੀ ਆਪਾਂ ਨੂੰ,
ਹਾਂਜੀ, ਇਹਦੇ ਵਿੱਚ ਇਦਾਂ ਹੁੰਦਾ ਨਹੀਂ, ਜੇ ਮੰਨ ਲਓ ਵੈਡਿੰਗ ਵਾਸਤੇ ਹੋਵੇ ਉਹਦੇ ਵਾਸਤੇ ਤੁਸੀਂ ਇਹ ਗੱਡੀ ਨੂੰ ਵਰਤ ਸਕਦੇ ਹੋ ਜੀ।
ਮਤਲਬ ਇਹ ਨਹੀਂ ਵੀ ਸਾਰੀ ਘੰਟਾ 2 ਘੰਟੇ ਜਿੰਨਾ ਟਾਈਮ ਚਾਹੀਦੀ ਆਪਾਂ ਨੂੰ।
ਹਾਂਜੀ, ਇਹਦੇ ਵਿੱਚ ਇਦਾਂ ਹੁੰਦਾ ਨਹੀਂ, ਜੇ ਮੰਨ ਲਓ ਵੈਡਿੰਗ ਵਾਸਤੇ ਤਾਂ ਪਰ ਡੇ ਹੁੰਦਾ ਜੀ ਉਹਦਾ ਉਹ, ਤੇ ਜਦੋਂ ਤੁਸੀਂ ਬੰਦੇ ਨੇ ਕਿਸੇ ਨੇ ਵੀ ਉਂਝ ਲੈ ਕੇ ਜਾਣੇ ਵੀ ਕਿਸੇ ਫੋਟੋ ਸ਼ੂਟ ਕਰਨਾ ਵਾ, ਉਹਦੇ ਵਿੱਚ ਉਹਦਾ ਪਰ ਓਵਰ ਦੇ ਹਿਸਾਬ ਨਾਲ ਚਾਰਜ ਹੋ ਜਾਊਗਾ ਜੀ।
ਓਕੇ, ਘੰਟੇ ਦੇ ਹਿਸਾਬ ਨਾਲ।
ਹਾਂਜੀ, ਘੰਟੇ ਦੇ ਹਿਸਾਬ ਨਾਲ।
ਓਕੇ, ਤੇ ਵੈਸੇ ਮਤਲਬ ਫਿਰ ਵੀ ਆਪਾਂ ਨੂੰ ਆਈਡੀਆ ਜਾਂ?
ਦੇਖੋ ਜੀ, ਕਿਰਾਇਆ ਤਾਂ ਸਾਡਾ ਬਹੁਤ ਵਾਜਬ ਲੈਂਦੇ ਆ ਜੀ ਅਸੀਂ, ਕਿ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਜੀ, ਇਹ ਕਿਰਾਇਆ ਅਸੀਂ ਜਿਵੇਂ ਤੁਹਾਨੂੰ ਦੱਸਿਆ ਵੀ ਰੂਬੀਕੋਨ ਹੋ ਗਈ, ਜੈਗਰ ਹੋ ਗਈ ਤੇ ਹਮਰ ਹੋ ਗਈ, ਉਹਨਾਂ ਦੇ ਮੁਕਾਬਲੇ ਦਾ ਕਿਰਾਇਆ ਕੁਛ ਵੀ ਨਹੀਂ ਹੈਗਾ।
ਠੀਕ ਆ, ਠੀਕ ਆ,
ਜੇ ਕੋਈ ਆਪਣਾ ਮਿੱਤਰ ਪਿਆਰਾ ਸੱਜਣ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਂਦਾ ਵਾ, ਉਹਨੂੰ ਅਸੀਂ ਸਪੈਸ਼ਲ ਡਿਸਕਾਊਂਟ ਵੀ ਦਵਾਂਗੇ।
ਹਾਂਜੀ। ਓਕੇ, ਲਓ ਵੀ ਮਿੱਤਰੋ, ਹੁਣ ਜੇ ਤੁਸੀਂ ਗੱਡੀ ਬੁੱਕ ਕਰਵਾਉਣੀ ਹੋਈ ਆ ਤੇ ਕਿਉਂ ਨਾ ਵੀਡੀਓ ਸ਼ੇਅਰ ਕਰਕੇ ਆਉਂ, ਵੀਡੀਓ ਸ਼ੇਅਰ ਮੇਰੀ ਵੱਖਰੀ ਲੁੱਕ ਹੋਵੇ ਹਨਾ, ਵੱਖਰੀ ਟੌਰ ਹੋਵੇ, ਤਾਂ ਉਹ ਬੰਦਾ ਵੀ ਗੱਡੀ ਬੁੱਕ ਕਰਵਾ ਸਕਦਾ ਵਾ।
ਹਾਂਜੀ ਹਾਂਜੀ
ਵਾਜਬ ਰੇਟ ਤੇ ਤੁਹਾਨੂੰ ਗੱਡੀ ਮਿਲ ਜੂਗੀ। ਤਲਵੰਡੀ ਭਾਈ ਜਿਹੜਾ
ਭਾਈ Firozpur, Moga Waterland Funland ਹਾਂਜੀ,
ਕੀ ਕਹਿੰਦੇ ਇਹਨੂੰ, Funland, ਉਹ ਦੇਖੋ ਸਾਹਮਣੇ ਫਨਲੈਂਡ, ਇੱਥੇ ਖੜੀ ਹੁੰਦੀ ਗੱਡੀ। ਤੁਸੀਂ ਕਦੇ ਵੀ ਬੁੱਕ ਕਰਵਾ ਸਕਦੇ ਹੋ। ਬਾਈ ਦਾ ਨੰਬਰ ਜਿਹੜਾ ਆਪਾਂ ਸਕਰੀਨ ਦੇ ਉੱਤੇ ਚੱਲਦਾ ਵਾ।
ਪਰ 977 9666 099।
ਹਾਂਜੀ ਹਾਂਜੀ, ਠੀਕ ਹੈ,
ਦੂਸਰਾ ਨੰਬਰ ਹੈ 8872006713।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।